ਬਜ਼ੁਰਗ ਕਿਸੇ ਨੂੰ ਇਹ ਨਹੀਂ ਕਹਿਣਾ, ਉਹਨਾਂ ਨੂੰ ਕਹਿਣਾ ਜੀ।
ਪੁਲਿਸ ਜਿਹੜੀ ਆ ਉਹ ਉਹਨਾਂ ਨੂੰ ਆਰਡਰ ਪੂਰੇ ਸਖਤ ਨੇ ਵੀ ਤੁਸੀਂ ਮੋਰਚਾ ਚੁਕਾਉਣਾ ਏ। ਪੁਲਿਸ ਕਿਸੇ ਤਰ੍ਹਾਂ ਦੀ ਵੀ ਵੀਡੀਓਗ੍ਰਾਫੀ ਜਿਹੜੀ ਆ ਉਹ ਨਹੀਂ ਕਰਨ ਦੇ ਰਹੀ। ਕਿਸਾਨਾਂ ਦੀਆਂ ਟਰਾਲੀਆਂ ਨੂੰ ਪਾ ਕੇ ਉੱਥੋਂ ਪੱਟਿਆ ਜਾ ਰਿਹਾ। ਮੋਰਚੇ ਵਾਲੀ ਥਾਂ ਤੋਂ ਟਰਾਲੀਆਂ ਨੂੰ ਉੱਥੋਂ ਕੱਢ ਕੇ ਕੁਝ ਕੁਝ ਅੱਗੇ ਜਿਹੜਾ ਆ ਲਿਆ ਕੇ ਕਿਤੇ ਨਾ ਕਿਤੇ ਖੋਲ੍ਹਿਆ ਜਾ ਰਿਹਾ। ਬਹੁਤ ਨਵੀਂ ਗੱਲ ਆ ਜਿਹੜੀ ਪੰਜਾਬ ਦੇ ਅੰਦਰ ਵਾਪਰੀ ਆ ਕਿ ਕਿਸਾਨ ਆਗੂਆਂ ਨੂੰ ਬੁਲਾਇਆ ਤਾਂ ਗਿਆ ਸੀਗਾ ਕਿ ਗੱਲਬਾਤ ਕਰਨੀ ਆ, ਪਰ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਮੋਰਚੇ ਨੂੰ ਜਿਹੜਾ ਆ ਉਹ ਪੱਟਿਆ ਜਾ ਰਿਹਾ ਤੇ ਦਿਨ ਚੜ੍ਹਨ ਤੱਕ ਜਿਹੜਾ ਆ ਇਸ ਰਸਤੇ ਨੂੰ ਪੁਲਿਸ ਦੇ ਵੱਲੋਂ ਖੁਲਵਾ ਲਿਆ ਜਾਣਾ।
पूरी रोड बिल्कुल क्लियर की जाएगी और ट्रैफिक के लिए ओपन करी जाएगी।
ਤੇ ਪੁਲਿਸ ਕਿਸੇ ਤਰ੍ਹਾਂ ਦੀ ਵੀ ਵੀਡੀਓਗ੍ਰਾਫੀ ਜਿਹੜੀ ਆ ਉਹ ਨਹੀਂ ਕਰਨ ਦੇ ਰਹੀ। ਸਾਨੂੰ ਵੀ ਇੱਕ ਦੋ ਜਗ੍ਹਾ ਤੇ ਰੋਕਿਆ ਗਿਆ। ਇਸ ਵੇਲੇ ਦੀ ਵੱਡੀ ਅਪਡੇਟ ਇਹ ਆ ਕਿ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਕਿਸਾਨਾਂ ਦੇ ਮੋਰਚੇ ਨੂੰ ਚੱਕਣ ਦਾ ਆਪਰੇਸ਼ਨ ਆ ਉਹ ਸ਼ੰਭੂ ਦੇ ਵਿੱਚ ਵੀ ਜਿਹੜਾ ਆ ਉਹ ਚੱਲ ਰਿਹਾ। ਕਿਸਾਨਾਂ ਨੂੰ ਸ਼ੰਭੂ ਤੋਂ ਵੀ ਜਿਹੜਾ ਆ ਉਹ ਖਦੇੜਿਆ ਜਾ ਰਿਹਾ ਤੇ ਬਹੁਤ ਵੱਡੇ ਪ੍ਰਬੰਧ ਜਿਹੜੇ ਉਹ ਰਸਤੇ ਦੇ ਵਿੱਚ ਕੀਤੇ ਗਏ ਨੇ। ਮੇਰੇ ਪਿੱਛੇ ਜਿਹੜਾ ਇਹ ਰਸਤਾ ਆ, ਇਹ ਰਸਤਾ ਸ਼ੰਭੂ ਮੋਰਚੇ ਨੂੰ ਜਾ ਰਿਹਾ ਤੇ ਪੁਲਿਸ ਦੇ ਵੱਲੋਂ ਰਾਜਪੁਰੇ ਤੋਂ ਲੈ ਕੇ ਸ਼ੰਭੂ ਤੱਕ ਬਹੁਤ ਥਾਵਾਂ ਦੇ ਉੱਤੇ ਜਿਹੜਾ ਆ ਉਹ ਨਾਕੇਬੰਦੀ ਕੀਤੀ ਗਈ ਆ। ਕਿਸੇ ਨੂੰ ਵੀ ਅੱਗੇ ਜਾਣ ਦਿੱਤਾ ਨਹੀਂ ਜਾ ਰਿਹਾ। ਕਿਸਾਨਾਂ ਦੇ ਜੋ ਵੀ ਟਰਾਲੀਆਂ ਨੇ ਉਹਨਾਂ ਨੂੰ ਉੱਥੋਂ ਪੱਟਿਆ ਜਾ ਰਿਹਾ। ਇਹ ਵੀ ਸਾਨੂੰ ਪਤਾ ਲੱਗਿਆ ਕਿ ਜਿਹੜੇ ਲੋਕ, ਕਿਉਂਕਿ ਆਮ ਤੌਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਕੀ ਕੀਤਾ ਜਾਂਦਾ ਆ, ਕਿਸਾਨਾਂ ਦੇ ਵੱਲੋਂ ਮੋਰਚਿਆਂ ਦੇ ਵਿੱਚ ਆਪੋ ਆਪਣੇ ਪਿੰਡ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਖੜੀਆਂ ਕੀਤੀਆਂ ਗਈਆਂ ਸੀਗੀਆਂ। ਟਰੈਕਟਰ ਉਹਨੇ ਨਹੀਂ ਸੀ, ਸਗੋਂ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਸੀ। ਤੇ ਪੁਲਿਸ ਨੇ ਇਹ ਜਿਹੜਾ ਪਹਿਲਾਂ ਤੋਂ ਪਲਾਨਡ ਸੀਗਾ ਸਾਰਾ ਕੁਝ ਕੀਤਾ ਹੋਇਆ ਇਸ ਆਪਰੇਸ਼ਨ ਨੂੰ ਲੈ ਕੇ, ਪੁਲਿਸ ਨੇ ਜਿਹੜਾ ਆ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕਹਿ ਲਓ, ਭੱਠੇ ਵਾਲਿਆਂ ਦਾ ਵੀ ਬਹੁਤ ਲੋਕ ਜ਼ਿਕਰ ਕਰਦੇ ਨੇ ਕਿ ਉਹਨਾਂ ਦੇ ਟਰੈਕਟਰ ਜਿਹੜੇ ਨੇ ਉਹ ਆਪਣੇ ਕਹਿ ਲਓ ਕਿ ਇਕੱਠੇ ਕਰਕੇ ਰੱਖੇ ਹੋਏ ਸੀ, ਥਾਣੇ 'ਚ ਰੱਖੇ ਹੋਏ ਸੀ ਜਾਂ ਜਿੱਥੇ ਵੀ ਇਹਨਾਂ ਨੇ ਰੱਖੇ ਹੋਏ ਸੀ, ਉਹਨਾਂ ਟਰੈਕਟਰਾਂ ਦੇ ਨਾਲ ਕਿਸਾਨਾਂ ਦੀਆਂ ਟਰਾਲੀਆਂ ਨੂੰ ਪਾ ਕੇ ਉੱਥੋਂ ਪੱਟਿਆ ਜਾ ਰਿਹਾ। ਮੋਰਚੇ ਵਾਲੀ ਥਾਂ ਤੋਂ ਟਰਾਲੀਆਂ ਨੂੰ ਉੱਥੋਂ ਕੱਢ ਕੇ ਕੁਝ ਕੁਝ ਅੱਗੇ ਜਿਹੜਾ ਆ ਲਿਆ ਕੇ ਕਿਤੇ ਨਾ ਕਿਤੇ ਖੋਲ੍ਹਿਆ ਜਾ ਰਿਹਾ। ਤੇ ਇਹਨਾਂ ਜਿਹੜੇ ਜਿਹੜੇ ਡਰਾਈਵਰ ਨੇ ਉਹ ਭੱਠੇ ਵਾਲਿਆਂ ਦੇ ਨੇ ਜਾਂ ਕਹੀਏ ਕਿ ਉਹਨਾਂ ਦੀਆਂ ਜਦੋਂ ਆਪਣੀਆਂ ਟਰਾਲੀਆਂ ਨਹੀਂ ਤਾਂ ਉਹ ਟਰਾਲੀਆਂ ਦੀ ਬੇਕਦਰੀ ਵੀ ਹੋ ਰਹੀ ਆ। ਟਰਾਲੀਆਂ ਨੂੰ ਜਿਹੜਾ ਆ ਉਹ ਕਿਤੇ ਵੀ ਖੋਲ੍ਹਿਆ ਜਾ ਰਿਹਾ। ਇਸ ਵੇਲੇ ਬਜ਼ੁਰਗ ਮਿਲੇ ਸਾਨੂੰ ਰਸਤੇ ਦੇ ਵਿੱਚ ਤੁਰੇ ਆਉਂਦੇ, ਕਹਿੰਦੇ ਵੀ ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਬਜ਼ੁਰਗ ਹੋ, ਤੁਸੀਂ ਚਲੇ ਜਾਓ, ਪਰ ਕਹਿੰਦੇ ਨੌਜਵਾਨ ਜਿਹੜੇ ਆ ਉਹਨਾਂ ਨੂੰ ਹਾਲੇ ਵੀ ਜਿਹੜਾ ਉੱਥੇ ਰੱਖਿਆ ਹੋਇਆ। ਤੇ ਮਤਲਬ ਕਹਿਣ ਦਾ ਕਿ ਪੁਲਿਸ ਦੇ ਵੱਲੋਂ ਜਿਵੇਂ ਖਨੌਰੀ ਦੇ ਵਿੱਚ ਪੂਰਾ ਐਨ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਪੁਲਿਸ ਦੀ ਫੋਰਸ ਨੂੰ ਨਾਲ ਲਿਜਾ ਕੇ ਆਪਰੇਸ਼ਨ ਕੀਤਾ ਗਿਆ। ਸ਼ੰਭੂ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਮੋਰਚੇ ਨੂੰ ਜਿਹੜਾ ਆ ਉਹ ਪੱਟਿਆ ਜਾ ਰਿਹਾ ਤੇ ਦਿਨ ਚੜ੍ਹਨ ਤੱਕ ਜਿਹੜਾ ਆ ਇਸ ਰਸਤੇ ਨੂੰ ਪੁਲਿਸ ਦੇ ਵੱਲੋਂ ਖੁਲਵਾ ਲਿਆ ਜਾਣਾ। ਇਸ ਤੋਂ ਪਹਿਲਾਂ ਅੱਜ ਜਿਹੜੀ ਕਿਸਾਨਾਂ ਦੀ ਮੀਟਿੰਗ ਸੀਗੀ ਉਹ ਬੇਸਿੱਟਾ ਰਹੀ ਤੇ ਉਸ ਤੋਂ ਬਾਅਦ ਇੱਕ ਪ੍ਰੋਪਰ ਪਲੈਨਿੰਗ ਦੇ ਨਾਲ ਜਿਹੜਾ ਆ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਸਾਰੇ ਕਿਸਾਨ ਆਗੂਆਂ ਨੂੰ ਉਸੇ ਵੇਲੇ ਡਿਟੇਨ ਕਰ ਲਿਆ ਗਿਆ। ਦੇਖੋ, ਮੀਟਿੰਗ ਦੇ ਵਿੱਚ ਜਾਂਦੇ ਨੇ ਤਾਂ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਨਵੀਂ ਗੱਲ ਆ ਜਿਹੜੀ ਪੰਜਾਬ ਦੇ ਅੰਦਰ ਵਾਪਰੀ ਆ ਕਿ ਕਿਸਾਨ ਆਗੂਆਂ ਨੂੰ ਬੁਲਾਇਆ ਤਾਂ ਗਿਆ ਸੀਗਾ ਕਿ ਗੱਲਬਾਤ ਕਰਨੀ ਆ, ਪਰ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਕਿਉਂਕਿ ਉਸ ਤੋਂ ਬਾਅਦ ਇਹ ਕਾਰਵਾਈ ਕਰਨੀ ਸੀਗੀ। ਹੁਣ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਨੂੰ ਸਰਕਾਰ ਦੇ ਵੱਲੋਂ ਵਿਹਲਾ ਤਾਂ ਕਰਾ ਲਿਆ, ਪਰ ਵਿਹਲਾ ਕਰਾਉਣ ਦਾ ਇਹ ਤਰੀਕਾ ਜਿਹੜਾ ਆ ਇਹਦੇ ਸਿੱਟੇ ਕਿਹੋ ਜਿਹੇ ਹੋਣਗੇ, ਇਹਨੂੰ ਲੈ ਕੇ ਪੰਜਾਬ ਦੇ ਅੰਦਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀਆਂ ਸਰਗਰਮੀਆਂ ਹੋਣਗੀਆਂ, ਇਹ ਵੇਖਣਾ ਪਊਗਾ। ਕਿਉਂਕਿ ਸ਼ੰਭੂ ਬਾਰਡਰ ਦੀਆਂ ਜਦੋਂ ਅਸੀਂ ਗੱਲ ਕਰ ਰਹੇ ਹਾਂ ਤਾਂ ਅਸੀਂ ਜਿਹੜਾ ਸ਼ੰਭੂ ਬਾਰਡਰ ਦੇ ਨੇੜੇ ਆ ਇਸ ਵੇਲੇ, ਤਾਂ ਇੱਥੇ ਇਹ ਆ ਵੀ ਨੌਜਵਾਨਾਂ ਨੂੰ ਜਿਹੜਾ ਆ ਹਾਲੇ ਨੌਜਵਾਨ ਜਿਹੜੇ ਨੇ ਮੋਰਚੇ ਦੇ ਵਿੱਚ ਮੌਜੂਦ ਸੀ ਉਹਨਾਂ ਨੂੰ ਕਿਸੇ ਤਰੀਕੇ ਦਾ ਵੀ ਉਹਨਾਂ ਦਾ ਕੋਈ ਬਿਆਨ ਜਾਂ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਹੋ ਰਹੀ, ਕਿਉਂਕਿ ਪ੍ਰਸ਼ਾਸਨ ਨੂੰ ਜਿਹੜਾ ਆ ਇਸ ਪੱਧਰ ਦਾ ਪਤਾ ਹੈ ਕਿ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਹੋ ਸਕਦਾ ਸਵੇਰ ਤੱਕ ਜਿਹੜੇ ਆ ਉਹ ਆਪਣੇ ਕੋਲ ਹੀ ਰੱਖਣ। ਬਜ਼ੁਰਗਾਂ ਨੂੰ ਛੱਡਿਆ ਜਾ ਰਿਹਾ, ਪਰ ਰਾਤ ਦੇ ਇਸ ਹਨੇਰੇ ਦੇ ਵਿੱਚ ਬਜ਼ੁਰਗ ਵੀ ਕਿੱਥੇ ਜਾਣਗੇ। ਸੋ ਪੰਜਾਬ ਸਰਕਾਰ ਨੇ ਜਿਹੜਾ ਐਕਸ਼ਨ ਲਿਆ ਇਸ ਕਰਕੇ ਵੀ ਲਿਆ ਹੋ ਸਕਦਾ ਕਿ ਰਾਤ ਦੇ ਵੇਲੇ ਦੇ ਵਿੱਚ ਹਰਕਤ ਬਹੁਤ ਘੱਟ ਹੁੰਦੀ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਜੇ ਕਿਸੇ ਨੂੰ ਕਾਲ ਵੀ ਕਰਨਗੇ, ਕਿਸੇ ਨੂੰ ਇਕੱਠ ਨੂੰ ਸੱਦਣਗੇ ਤਾਂ ਰਾਤ ਨੂੰ ਕੋਈ ਬਹੁਤ ਘੱਟ ਜਿਹੜਾ ਉਹ ਪਹੁੰਚ ਪਾਉਂਦਾ। ਸੋ ਸ਼ੰਭੂ ਮੋਰਚਾ ਵੀ ਜਿਹੜਾ ਆ ਪੰਜਾਬ ਸਰਕਾਰ ਨੇ, ਪ੍ਰਸ਼ਾਸਨ ਨੇ, ਪੰਜਾਬ ਪੁਲਿਸ ਨੇ ਜਿਹੜਾ ਆ ਸਰਕਾਰ ਦੇ ਕਹਿਣ ਤੇ ਪੱਟ ਦਿੱਤਾ ਆ। ਹੁਣ ਇਹ ਰਸਤਾ ਖੁੱਲ੍ਹ ਜੂਗਾ ਕੀ ਹਰਿਆਣੇ ਵਾਲੇ ਜਿਹੜੇ ਬੈਰੀਕੇਡ ਚੱਕ ਲੈਣਗੇ, ਇਹ ਜਿਹੜਾ ਆ ਅਗਲੇ ਦਿਨ ਜਾਂ ਕੱਲ੍ਹ ਜਾਂ ਪਰਸੋਂ ਤੱਕ ਪਤਾ ਲੱਗ ਜੂਗਾ। ਪਰ ਵੱਡੀ ਖਬਰ ਇਹ ਆ ਕਿ ਪੰਜਾਬ ਪੁਲਿਸ ਦਾ ਜਿਹੜਾ ਐਕਸ਼ਨ ਆ ਉਹ ਦੋਨੋਂ ਮੋਰਚਿਆਂ ਦੇ ਉੱਤੇ ਜਿਹੜਾ ਆ ਬਹੁਤ ਸਖਤ ਰਿਹਾ ਤੇ ਦੋਨੇ ਮੋਰਚਿਆਂ ਤੋਂ ਕਿਸਾਨਾਂ ਨੂੰ ਜਿਹੜਾ ਆ ਪੰਜਾਬ ਪੁਲਿਸ ਨੇ ਖਦੇੜ ਦਿੱਤਾ ਆ, ਕਿਉਂਕਿ ਕਿਸਾਨਾਂ ਦੀ ਗਿਣਤੀ ਇੰਨੀ ਵੱਡੀ ਜਿਹੜੀ ਤਾਦਾਦ ਦੇ ਵਿੱਚ ਨਹੀਂ ਤੇ ਪੁਲਿਸ ਦਾ ਪ੍ਰਬੰਧ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਕੀਤਾ ਗਿਆ ਰਸਤਿਆਂ ਦੇ ਵਿੱਚ। ਫਿਰ ਮੈਂ ਤੁਹਾਨੂੰ ਦੱਸ ਰਿਹਾ ਕਿ ਪੁਲਿਸ ਵੱਡੀ ਗਿਣਤੀ ਦੇ ਵਿੱਚ ਖੜੀ ਆ, ਪੁਲਿਸ ਵੱਲੋਂ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਟਰਾਲੀਆਂ ਨੂੰ ਪਾਸੇ ਹਟਾਉਣ ਦਾ ਕੰਮ ਵੀ ਜਿਹੜਾ ਆ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਤੇ ਇਹਦੀ ਤਿਆਰੀ ਵੀ ਕੀਤੀ ਗਈ ਆ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੇ ਟਰੈਕਟਰ ਵਰਤੇ ਗਏ ਨੇ, ਆਲੇ ਦੁਆਲੇ ਜਿਹੜੀਆਂ ਚੀਜ਼ ਜਿਹੜੀਆਂ ਵੀ ਥਾਵਾਂ ਤੋਂ ਟਰੈਕਟਰਾਂ ਦੀ ਉਹਨਾਂ ਨੂੰ ਮਦਦ ਮਿਲ ਸਕਦੀ ਸੀ ਪੁਲਿਸ ਨੂੰ ਉੱਥੋਂ ਲਈ ਗਈ ਆ, ਚਾਹੇ ਉਹ ਭੱਠੇ ਵਾਲਿਆਂ ਦੇ ਟਰੈਕਟਰ ਨੇ, ਤੇ ਉਹਨਾਂ ਟਰੈਕਟਰਾਂ ਦੇ ਨਾਲ ਹੀ ਟਰਾਲੀਆਂ ਨੂੰ ਪਾ ਕੇ ਜਿਹੜਾ ਆ ਮੋਰਚੇ ਚੋਂ ਕੱਢ ਕੇ ਅੱਗੇ ਜਿਹੜਾ ਆ ਲਿਆ ਕੇ ਸਾਈਡਾਂ ਤੇ ਖੜੇ ਕੀਤਾ ਜਾ ਰਿਹਾ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਉੱਥੋਂ ਕੱਢਿਆ ਜਾ ਰਿਹਾ। ਵਾਹਨ ਵੀ ਜਿਹੜੇ ਲਾਏ ਹੋਏ ਨੇ, ਪੁਲਿਸ ਵਾਲਿਆਂ ਦਾ ਕਹਿਣਾ ਕਿ ਵਾਹਨ ਵੀ ਲਾਏ ਹੋਏ ਨੇ ਕਿ ਉੱਥੋਂ ਜੇ ਕਿਸੇ ਨੇ ਰੇਲਵੇ ਸਟੇਸ਼ਨ ਜਾਣਾ ਆ, ਬੱਸ ਸਟੈਂਡ ਜਾਣਾ, ਪਰ ਸਾਨੂੰ ਪੈਦਲ ਜਾਂਦੇ ਬਜ਼ੁਰਗ ਮਿਲੇ ਤਾਂ ਉਹ ਕਹਿੰਦੇ ਕਿ ਨੌਜਵਾਨਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ ਸੀ ਉਸ ਵੇਲੇ ਤੱਕ। ਜਾਂ ਪੁਲਿਸ ਨੂੰ ਇਹ ਹੋਣਾ ਕਿ ਨੌਜਵਾਨ ਕਿਸੇ ਪੱਧਰ ਤੇ ਜਿਹੜਾ ਆ ਕੋਈ ਇਸ ਇਹਨੂੰ ਦੁਬਾਰਾ ਰੋਕਣ ਦੀ ਕੋਸ਼ਿਸ਼ ਨਾ ਕਰਨ, ਤੇ ਪੁਲਿਸ ਕਿਸੇ ਤਰ੍ਹਾਂ ਦੀ ਵੀ ਵੀਡੀਓਗ੍ਰਾਫੀ ਜਿਹੜੀ ਆ ਉਹ ਨਹੀਂ ਕਰਨ ਦੇ ਰਹੀ। ਸਾਨੂੰ ਵੀ ਇੱਕ ਦੋ ਜਗ੍ਹਾ ਤੇ ਰੋਕਿਆ ਗਿਆ ਤੇ ਪੁਲਿਸ ਜਿਹੜੀ ਆ ਉਹ ਉਹਨਾਂ ਨੂੰ ਆਰਡਰ ਪੂਰੇ ਸਖਤ ਨੇ ਵੀ ਤੁਸੀਂ ਮੋਰਚਾ ਚੁਕਾਉਣਾ ਏ ਤੇ ਮੋਰਚੇ ਦੇ ਵਿੱਚ ਕਿਵੇਂ ਚੁਕਾ ਰਹੇ ਆ, ਕਿਵੇਂ ਨਹੀਂ ਚੁਕਾ ਰਹੇ, ਇਹ ਵੀ ਤਸਵੀਰਾਂ ਜਿਹੜੀਆਂ ਨੇ ਉਹ ਬਹੁਤ ਕਹਿ ਲਓ ਕਿ ਸੀਮਤ ਰੱਖੀਆਂ ਗਈਆਂ ਨੇ। ਕੁਝ ਵੱਡੇ ਚੈਨਲ ਜਿਹੜੇ ਨੇ, ਹੋ ਸਕਦਾ ਉਹਨਾਂ ਨੂੰ ਪੁਲਿਸ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਤੋਂ ਕਿਹਾ ਗਿਆ ਹੋਵੇ ਕਿ ਸਾਡੇ ਨਾਲ ਰਹਿਣਾ, ਤੇ ਆਮ ਚੈਨਲਸ ਜਿਹੜੇ ਆ ਉਹਨਾਂ ਨੂੰ ਵੀ ਜਿਹੜੀ ਆ ਉੱਥੇ ਪਹੁੰਚ ਜਿਹੜੀ ਆ ਉਹ ਨਹੀਂ ਕਰਨ ਦਿੱਤੀ ਜਾ ਰਹੀ। ਸੋ ਤਾਜ਼ਾ ਅਪਡੇਟ ਇਹ ਆ ਕਿ ਸ਼ੰਭੂ ਤੋਂ ਵੀ ਜਿਹੜਾ ਮੋਰਚਾ ਆ ਉਸ ਨੂੰ ਖਦੇੜਿਆ ਜਾ ਰਿਹਾ।
ਕੱਲਾ ਡੱਲੇਵਾਲ ਨੂੰ ਮਰਨ ਤੋਂ ਬਚਾ ਲਾਂਗੇ, ਮਰ ਕੇ ਵਿਖਾਵਾਂਗੇ ਅੱਜ ਤੁਹਾਨੂੰ ਅਸੀਂ ਇੱਕ ਅੱਧਾ।
ਆ ਵੇਖੋ ਗੱਡੀ ਬੱਸ 'ਚ ਆ ਰਹੇ ਆ, ਬੱਸ 'ਚ ਤਸੱਦਦ ਕਰ ਰਹੀ ਆ। ਆ ਪੰਜਾਬ ਪੁਲਿਸ ਬੱਸ 'ਚ ਬੱਸ 'ਚ ਤਸੱਦਦ ਕਰ ਰਹੀ ਆ। ਇਹ ਆ ਸਰਦਾਰ ਸੁਖਬੀਰ ਸਿੰਘ, ਇਹ ਬੱਸ 'ਚ ਸਾਨੂੰ ਮਾਰਨਾ ਚਾਹੁੰਦੇ ਆ। ਸਾਡਾ ਫੋਨ ਕਿੱਦਾਂ ਖੋ ਸਕਦਾ ਤੂੰ? ਉਹ ਡਾਕਟਰ ਹੱਥ ਨਾਲ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ। ਆ ਸਾਡੇ ਕੋਲ ਫੋਨ ਖੋਹਦੇ, ਫੋਨ ਸਾਡੇ ਕੋਲੋਂ ਫੋਨ ਖੋਹਦੇ ਵੀ ਮਗਰ ਨਾ ਦੱਸੋ, ਫੋਨ ਖੋਹਦੇ ਆ ਸਾਡੇ ਕੋਲੋਂ, ਫੋਨ ਖੋਹਦੇ ਆ ਕੱਲੇ ਕੱਲੇ ਨੂੰ। ਇਹ ਸਾਨੂੰ ਖਰੜ ਦੇ ਇਲਾਕੇ ਲਈ ਫਿਰਦੇ, ਖਰੜ ਦੇ ਇਲਾਕੇ ਇਹਨਾਂ ਨੇ।
ਸਾਥੋਂ ਪੁਲਿਸ ਦੇ ਗੁੰਡੇ ਫੋਨ ਖੋਹ ਰਹੇ ਆ, ਫੋਨ ਅਸੀਂ ਨਹੀਂ ਦੇਣੇ ਫੋਨ। ਸਾਨੂੰ ਜੇਲ੍ਹ ਲੈ ਜਾਓ, ਉੱਥੇ ਜਾ ਕੇ ਫੋਨ ਖੋਹ ਲਿਓ। ਓਨਾ ਚਿਰ ਅਸੀਂ ਨਹੀਂ ਫੋਨ ਦਿੰਦੇ ਜਿੰਨਾ ਚਿਰ ਅਸੀਂ ਬੱਸ ਦੇ ਵਿੱਚ ਹੈ। ਥਾਣੇ ਲੈ ਜਾਓ, ਜੇਲ੍ਹ 'ਚ ਲੈ ਜਾਓ, ਉੱਥੇ ਫੋਨ ਤੁਹਾਨੂੰ ਦੇ ਦਾਂਗੇ। ਸਾਥੋਂ ਬੱਸ ਦੇ ਵਿੱਚ ਨਹੀਂ ਦਿੰਦੇ ਫੋਨ ਅਸੀਂ, ਜ਼ੋਰ ਲਾ ਲਓ। ਜੇ ਫੋਨ ਖੋਹੋਗੇ ਤਾਂ ਅਸੀਂ ਛਾਲਾਂ ਮਾਰਾਂਗੇ ਬੱਸ ਚੋਂ, ਇਹ ਤੁਹਾਨੂੰ ਚੇਤਾਵਨੀ ਹੈ।
ਇਹ ਵੇਖ ਲਓ ਪੰਜਾਬ ਪੁਲਿਸ ਦਾ ਇਹ ਹਾਲ ਹੈ। ਇਹਨਾਂ ਨੂੰ ਡਰਾਉਂਦਾ ਡਰਾਉਂਦਾ ਅਸੀਂ ਡਰਾਉਣੇ ਆ, ਇਹ ਸਾਨੂੰ ਕੁੱਟਣ ਵੀ, ਮਾਰਨ ਵੀ, ਤੇ ਸਾਨੂੰ ਇਹ ਜਿਹੜਾ ਵਾ ਨਾਰੇ ਵੀ ਨਾ ਮਾਰਨ ਦੇਣ, ਤੇ ਸਾਨੂੰ ਫੋਨ ਦੇ ਉੱਤੇ ਲੋਕਾਂ ਨੂੰ ਪਤਾ ਨਾ ਲੱਗੇ ਵੀ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਕਰਤੂਤਾਂ ਕੀ ਕਰਦਾ। ਹਾਂ, ਉਹ ਸਾਨੂੰ ਮਰਨ ਵੀ ਨਹੀਂ ਦਿੰਦੇ। ਇਹਨਾਂ ਨੂੰ ਪਤਾ ਖੱਫਣ ਨਹੀਂ ਮਿਲਣਾ ਇਹਨਾਂ ਕੋਲੋਂ, ਇਹ ਸਾਨੂੰ ਮਰਨ ਨਹੀਂ ਦਿੰਦੇ। ਇਹਨਾਂ ਕੋਲ ਖੱਫਣ ਵੀ ਨਹੀਂ ਪਾਉਣ ਨੂੰ ਹੈਗੇ, ਸਾਨੂੰ ਮਰਨ ਨਹੀਂ ਦਿੰਦੇ। ਤੁਸੀਂ ਘਬਰਾਓ ਨਾ। ਆਹ ਵੇਖ ਲਓ, ਆ ਆ ਸਾਡੇ ਵੀਰ ਆ, ਉਹ ਸਾਨੂੰ ਮਰਨ ਵੀ ਨਹੀਂ ਦਿੰਦੇ। ਮੈਂ ਨਾ ਐਸੇ ਯੋਧੇ ਆ, ਉਸੇ ਵੇਲੇ ਭੱਜ ਭੱਜ ਪੈਂਦੇ ਆ, ਫੋਨ ਦੇ ਦਿਓ, ਫੋਨ ਖੋਲੋ ਸਾਡੇ ਕੋਲ। ਇਹਨਾਂ ਨੂੰ ਆਖਿਆ ਸੌਖਾ ਕੰਮ ਕਰੋ, ਕਿਤੇ ਗੋਲੀ ਮਾਰ ਦਿਓ, ਮੁਕਾਬਲਾ ਬਣਾ ਦਿਓ। ਕਿਤੇ ਬਣਾ ਰਹੇ ਜੇ, ਕਿਤੇ ਨਵੇਂ ਥੋੜਾ ਬਣਾਉਣੇ ਤੁਸੀਂ।
ਜਾਮ ਕਰ ਦੋ ਰੋਡ, ਭੈਣ ਤੋਂ ਘਰਾਂ ਬੈਠ ਕੇ ਜਾਂਦੇ ਹੋ।
ਆ ਆ ਜਿਹੜਾ ਇਹ ਬਣਾ ਰਹੇ ਜੇ ਤੁਸੀਂ, ਕੋਈ ਨਵਾਂ ਮੁਕਾਬਲਾ ਨਹੀਂ ਬਣਾਉਣਾ, ਹੋਰ ਛੇਤੀ ਤਰੱਕੀ ਮਿਲੂਗੀ। ਹੋਰ ਛੇਤੀ ਕਹਿ ਦਿਓ ਵੀ ਇਹਨਾਂ ਦੇ I S I ਨਾਲ ਸੰਬੰਧ ਹੀ ਪੁਰਾਣੇ।
ਬੜਾ ਚੌਕ ਜਾਮ ਕਰ ਦੇਗਾ ਰਾਜਪੁਰੇ ਵਾਲਾ।
ਆ ਵੇਖ ਲਓ,
ਪੜ੍ਹਾਏ ਲਿਖਾਏ ਸੀ ਅਸੀਂ ਵਿਦੇਸ਼ਾਂ 'ਚ ਤੌਰ ਤੇ ਭਰਤੀ ਕਿਉਂ ਨਹੀਂ ਕਰਾਏ? ਸਾਡੇ ਵੀ ਭਰਤੀ ਹੋ ਜਾਂਦੇ, ਬਥੇਰੇ ਵੱਡੇ ਉੱਚੇ ਐ। ਅਸੀਂ ਇਸ ਗੱਲ ਦੇ ਮਾਰੇ ਨੇ ਭਰਤੀ ਨਹੀਂ ਕਰਾਈ।
ਸਤਿਕਾਰਯੋਗ ਕਿਸਾਨ ਭਰਾਵੋ, ਘਰਾਂ 'ਚ ਬਹਿਣ ਦਾ ਟਾਈਮ ਨਹੀਂ ਆ। ਸਾਡੀ ਵਾਰ-ਵਾਰ ਬੇਨਤੀ ਹੈ, ਸਾਡੇ ਫੋਨ ਖੋਹਣਗੇ। ਅਸੀਂ ਤਾਂ ਕਹਿੰਦੇ ਵੀ ਖੋਲੋ ਸਾਨੂੰ, ਗੋਲੀਆਂ ਵੀ ਮਾਰ ਦਿਓ, ਮਾਰੋ ਤੁਸੀਂ, ਕੋਈ ਨਹੀਂ ਆ। ਸਾਡੇ ਬਜ਼ੁਰਗਾਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਅੱਜ ਜਲੀਲ ਕੀਤਾ ਨਾ ਇੱਥੇ ਆ ਬਜ਼ੁਰਗਾਂ ਨੂੰ, ਇਹਨਾਂ ਨੂੰ ਸਾਹ ਦੀਆਂ ਬਿਮਾਰੀਆਂ ਆ, ਦੇਖ ਲਓ ਇਹਨਾਂ ਦੇ ਚਿਹਰੇ ਦੱਸਦੇ ਆ, ਪਰ ਇਹਨਾਂ ਨੇ ਜਲੀਲ ਕੀਤਾ ਇਹਨਾਂ ਨੇ। ਇਹਨਾਂ ਨੂੰ ਕਹਿੰਦੇ ਮਾਰੋ ਕੁੱਟੋ, ਪਰ ਸਾਥੀਓ ਤੁਹਾਨੂੰ ਮਗਰ ਬੇਨਤੀ ਆ ਵੀ ਸੜਕਾਂ ਤੇ ਨਿਕਲੋ। ਮੈਂ ਜਾਣਦਾ ਭਗਵੰਤ ਸਿੰਘ ਮਾਨ ਨੂੰ ਕਿੱਡਾ ਕਿ ਹੈਗਾ, ਇਹਨੂੰ ਮੁੜ ਕੇ ਇਹਦੇ ਜਿੰਨੇ ਵੀ ਅਫਸਰ ਵਾ, ਜੇ ਨਾ ਆਪ ਕਹਿਣਗੇ ਤੁਸੀਂ ਤਾਂ ਸਾਡੇ ਵੱਡੇ ਭਾਈ ਜੇ ਆ, ਸਾਡੇ ਮੁੰਡੇ ਤੇ ਕਮਲੇ ਸੀਗੇ, ਇਹਨਾਂ ਨੂੰ ਕਮਲੇ ਕਹਿਣਗੇ।
ये शंभू बॉर्डर पे जो काफ़ी देर से किसानों का धरना चल रहा था, उसमें आज ड्यूटी मजिस्ट्रेट्स की प्रेजेंस में पुलिस की तरफ से क्लियर करवाया गया है। आफ्टर गिविंग प्रॉपर वार्निंग इनको दी गई थी और उसके बाद ये सारा क्लियर करवाया गया है। कुछ लोगों ने अपनी विलिंगनेस दी थी कि हम घर जाना चाहते हैं, तो उनको बसेस में बिठा के घर भेजा गया और इन एडिशन जो यहाँ पे स्ट्रक्चर्स हैं और व्हीकल्स हैं, उनको मूव करा जा रहा है।
सर, स्ट्रक्चर्स पूरे ही सारे ही क्लियर, मतलब जितना हाईवे में हर एक स्ट्रक्चर क्लियर कर दिया जाएगा या
पूरी रोड बिल्कुल क्लियर की जाएगी और ट्रैफिक के लिए ओपन करी जाएगी।
आ, सर आ, जो दूसरी तरफ बैरिकेडिंग की गई है हरियाणा पुलिस, उनसे आप टच में है कि जब आपका क्लियर होगा तो वो भी?
हाँ जी, हरियाणा पुलिस वाले भी साथ ही अपनी कार्रवाई शुरू कर देंगे और उनकी तरफ से ही डील है, जब उनकी तरफ से खुलेगा तो ये हाईवे चल पड़ेगा।
सर, आखिरी सवाल, आ, सर किसी तरह का भी कोई रेजिस्टेंस या कोई फोर्स यूज करनी पड़ी आपको किसान हटा के?
नहीं, हमें कोई यूज़ ऑफ फोर्स नहीं करनी पड़ी, कोई रेजिस्टेंस नहीं था। बहुत अच्छी तरह से किसानों ने कॉपरेट करा है और खुद ही वो बसेस में बैठ गए थे।
Thank you sir.
Sardar Jagjit Singh Dallewal ਨੂੰ ਗ੍ਰਿਫਤਾਰ ਕਰਨ ਲਈ ਭਾਰੀ ਗਿਣਤੀ 'ਚ ਪੁਲਿਸ ਪਹੁੰਚ ਚੁੱਕੀ ਹੈ ਜੀ।
ਮੇਰੇ ਕੋਲ ਨਹੀਂ ਭਰਾਵਾ ਚਾਬੀ ਹੈਗੀ।
ਤੁਸੀਂ ਦੇਖ ਸਕਦੇ ਹੋ ਜੀ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ ਜੀ।